ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਹਵਾ ਵੀ ਘੱਟ ਆ, ਮੌਸਮ ਵੀ ਧੁੰਦ ਹੈ ਨਹੀਂ, ਥੋੜ੍ਹੀ ਜਿਹੀ ਠੰਡ ਘੱਟ ਆ ਅੱਜ, ਕੱਲ੍ਹ ਨਾਲੋਂ ਘੱਟ ਲੱਗ ਰਹੀ ਆ ਠੰਡ। ਫਾਰਮ ਤੇ ਆਪਣੇ ਕਲੀ ਹੋ ਗਈ, ਮਗਰ ਵੱਡਾ ਸ਼ੈੱਡ ਰਹਿੰਦਾ। ਹੁਣ ਇੰਨੇ ਦਿਨਾਂ ਤੋਂ ਬੰਦੇ ਕੋਈ ਕੰਮ ਹੈ ਨਹੀਂ, ਹੈ ਬਥੇਰੇ ਸੀ ਕੰਮ, ਠੰਡ ਕਰਕੇ ਕਿਤੇ ਭੇਜੇ ਨਹੀਂ, ਫਾਰਮ ਤੇ ਹੀ ਸੀਗੇ ਵੀ ਚਲੋ ਇੱਥੇ ਮਾੜੀ ਮੋਟੀਆਂ ਸਫਾਈਆਂ ਸਫਾਈਆਂ ਜੋ ਹੈ, ਸਫਾਈਆਂ ਸਫਾਈਆਂ ਸਾਰੀਆਂ ਅੰਦਰ ਬਾਹਰ, ਕਬਾੜ ਕਬੂੜ ਕੱਢਣ ਵਾਲਾ ਸੀ ਵੇਚਣ ਨੂੰ, ਉਹ ਕੱਢਿਆ ਕੁੱਢਿਆ ਹਨਾ, ਜਿਹੜਾ ਸਮਾਨ ਦਵਾਈਆਂ ਦਵਾਈਆਂ ਵਾਲਾ ਸੀਗਾ। ਬਾਕੀ ਹੁਣ ਆਲੂਆਂ ਦੀਆਂ ਤਿਆਰੀਆਂ ਕਰ ਰਹੇ ਹਾਂ, ਮਸ਼ੀਨਾਂ ਮਸ਼ੂਨਾਂ ਤਿਆਰ ਕਰਤੀਆਂ, ਹੋਰ ਸਮਾਨ ਸਮੂਨ ਇਕੱਠਾ ਕਰੀ ਜਾਂਦੇ ਹਾਂ, ਟਰਾਲੀਆਂ ਦੇ ਡਾਲੇ ਡੂਲੇ ਸੈੱਟ ਕਰਨੇ ਆ ਸਾਰੀਆਂ ਦੇ। ਤੇ ਅੱਜ ਹੁਣ ਆਪਣਾ ਬੇਲ ਵੱਢਣ ਵਾਲਾ ਟਰੈਕਟਰ ਗਿਆ ਹੋਇਆ ਤੇ ਮਰਿੰਦਰ ਲੈ ਗਿਆ ਹੋਇਆ, ਤੇ ਅੱਜ ਆਪਾਂ ਸਪਰੇਅ ਕਰਨ ਲੱਗੇ ਆ ਮੌਕਸੀਮੇਟ ਦੀ, ਜਿਹੜੇ ਲੇਟ ਵਾਲੇ ਆਲੂ ਆ ਉਹਨਾਂ ਤੇ ਕਰਦੀ ਹੈ ਸਪਰੇਅ। ਇਹ ਮਾਲਣੀ ਤੇ ਕਰਨੀ ਹੈ ਤੇ ਪੁਖਰਾਜ ਤੇ ਕਰਨੀ ਹੈ ਮੌਕਸੀਮੇਟ ਦੀ। ਲਓ ਜੀ, ਸਪਰੇਅ ਕਰਤੀ ਚਾਲੂ ਕਰਜੜ ਦੀ ਪੁਖਰਾਜ ਆਲੂ ਤੇ ਆਪਣੇ ਦੇ। ਪੂਰਾ ਨੀਵਾਂ ਰੱਖ ਕੇ, ਹੌਲੀ ਰੱਖ ਕੇ ਚਲਾਈ, ਮੈਂ ਕਿਹਾ ਹੌਲੀ ਰੱਖੀ। ਸਪਰੇਅ ਦਾ ਨਜ਼ਾਰਾ ਇਹਦੇ ਨਾਲ ਹੀ ਆ ਵੀਰੇ। ਤਾਂ ਕਰਨ ਲੱਗ ਗਏ, ਮੈਂ ਕਿਹਾ ਮੁੜ ਕੇ ਲੱਗ ਜਾਣਾ ਆਲੂ ਪੱਟਣ ਨੂੰ, ਫੇਰ ਨਹੀਂ ਹੋਣੀ ਸਪਰੇਅ ਸਪਰੂ, ਫੇਰ ਐਵੇਂ ਟਾਈਮ ਨਹੀਂ ਲੱਗਦਾ ਤੇ ਐਵੇਂ ਘੋਲ ਕਰੀ ਜਾਂਦੇ ਰਹਿੰਦੇ ਆ। ਤਾਂ ਕਰਕੇ ਮੈਂ ਕਿਹਾ ਸਪਰੇਅ ਕਰ ਦਈਏ। ਅੱਜ ਕਰਜੜ ਦੀ ਕਰਨ ਲੱਗੇ ਆ ਤੇ ਨਾਲ ਤੇਲੇ ਵਾਲੀ ਪਾਤੀ ਆ। ਤੇ ਹਾਂਜੀ ਵੀਰੇ, ਦੇਖ ਲਓ ਆਹ ਫਾਇਦੇ ਆ ਉਹਦੇ ਨਾਲ ਬੇਲ ਵੱਢਣ ਦੇ ਵੀਰੇ। ਦੇਖ ਲਓ ਕਿੰਨੀ ਤਰੇਲ ਪੈਂਦੀ ਆ ਤੇ ਵੱਟਾਂ ਹੈਗੀਆਂ ਗਿੱਲੀਆਂ, ਦੇਖ ਲਓ ਬਿਲਕੁਲ ਸੁੱਕੀਆਂ ਪਈਆਂ ਨਾ ਵੱਟਾਂ ਵੀ। ਇਹਨਾਂ ਨੂੰ ਮਾੜੀ ਜੀ ਵੀ ਹਵਾ ਲੱਗਦੀ ਆ ਤਾਂ ਵੀ ਇਹ ਆਲੂ ਸੁੱਕੇ ਆ, ਸੁੱਕ ਗਏ। ਕੋਈ ਦੀਂਦੀ ਆ ਬੇਲ ਬੂਲ ਪਈ ਤੁਹਾਨੂੰ? ਦੇਖ ਲਓ ਕੋਈ ਦੁਬਾਰਾ ਹਰੀ ਹੋਈ ਹੋਵੇ ਨਾ। ਦੇਖ ਲਓ ਆਹ ਕਿੱਡੀ ਟਾਹਣੀ ਆ ਵੀ ਕਈ ਵੀਰ ਪੁੱਛਦੇ ਆ ਵੀ ਦੁਬਾਰਾ ਹਰੀ ਨਾ ਹੋ। ਆਹ ਦੇਖ ਲਓ ਕਿੱਡੀ ਟਾਹਣੀ ਆ, ਪਰ ਇਹਦੀ ਬੇਲ ਦੇਖ ਲਓ ਹਰੀ ਨਹੀਂ ਹੋਣੀ, ਜਾਣੀ ਕਿ ਬਸ ਸੁੱਕ ਗਏ ਸਾਰੇ। ਸਾਰੇ ਖੇਤ ਐਨ ਪੂਰਾ ਸਾਫ ਸੁਥਰੇ ਪਏ ਆ ਖੇਤ, ਦੇਖ ਲਓ। ਠੀਕ ਨੀ? ਕਿਤੇ ਕੋਈ ਮੋੜਾਂ ਤੇ ਤੁਹਾਨੂੰ ਵੱਟਾਂ ਦਿਖਾ, ਦੇਖ ਲਓ ਹਨਾ। ਕਈ ਵੀਰ ਕਹਿ ਦਿੰਦੇ ਸੀ ਵੀ ਮੋੜ ਤੇ ਵੀਰੇ ਕਿਵੇਂ ਆ ਹਨਾ, ਤੇ ਆਹ ਨੁਕਸਾਨ ਆ ਵੀਰੇ ਮੋੜ ਤੇ। ਜਿਹੜਾ ਆਲੂ ਨਿਕਲਿਆ ਉਹ ਚੱਕ ਕੇ ਦੱਬਤਾ ਸੀ ਵੀਰੇ। ਆਹ ਦੇਖ ਲਓ, ਲੈ ਆਹ ਵੱਟ ਮਿੱਧ ਹੁੰਦੀ ਆ, ਬਟ ਇਹਦਾ ਆਲੂ ਕੋਈ ਖਰਾਬ ਨਹੀਂ ਹੈਗਾ, ਠੀਕ ਨੀ? ਆਹ ਆਹ ਵੱਟਾਂ ਚਾਰੇ ਬਸ ਕੁਛ ਨੀ। ਤੇ ਸਪਰੇਅ ਕਰ ਕਰੀ ਜਾਂਦੇ ਕਰੀ ਜਾਂਦੇ ਅੱਜ। ਮੈਂ ਕਿਹਾ ਵੀਰਾਂ ਨੂੰ ਦਿਖਾ ਦਈਏ ਖੇਤ ਵੀ ਬੇਲਾਂ ਵੱਢਣ ਵਾਲੇ ਦਾ। ਅੱਜ ਕਰਨੀ ਆ ਪੱਚੀ ਤੀਹ ਕਿੱਲਿਆਂ ਤੇ ਸਪਰੇਅ ਕਰ ਜੜਦੀ ਹੋਈ, ਤੇ ਪਹਿਲਾਂ ਪੁਖਰਾਜ ਤੇ ਕਰਨੀ ਆ, ਫਿਰ ਹਿਮਾਲਣੀ ਤੇ ਵੀ ਕਰਨੀ ਆ। ਅੱਜ ਹੁਣ ਪਹਿਲਾਂ ਇੱਥੇ ਪੁਖਰਾਜ ਆਪਣੇ ਚਾਰ ਕੁ ਕਿੱਲੇ ਇੱਥੇ ਆ, ਦੋ ਕੁ ਕਿੱਲੇ ਉਹ ਪਰਲੀ ਮੋਟਰ ਤੇ ਆ, ਉਹ ਅੰਬ ਵਾਲੀ ਤੇ ਉੱਥੇ ਵੀ ਬੇਲ ਵੱਢੀ ਆ, ਉਹ ਸਾਰੇ ਮੂਹਰੇ ਦੀਂਦਾ ਬੇਲ ਵੱਢੀ ਹੋਈ ਆ। ਸਪਰੇਅ ਕਰਨ ਨੂੰ ਟਾਈਮ ਨਹੀਂ ਲੱਗਦਾ ਠੰਡ ਦੇ ਵਿੱਚ, ਦੇਖ ਲਓ। ਨਾਲੇ ਠੀਕ ਆ ਵੀ ਬੰਦਿਆਂ ਦੇ ਸਿਰ ਤੇ ਨਹੀਂ ਉਹ ਹੈਗਾ। ਆ ਬੈਠੇ
ਸਟੇਸ਼ਨ ਤੇ ਵਿਜ਼ਿਟ ਕਰਨ ਆਉਂਦੇ ਹੋ ਤਾਂ ਅਸੀਂ ਜਿਵੇਂ ਤੁਹਾਨੂੰ ਦੱਸਿਆ ਹੋਇਆ ਹੈ ਕਿ ਰੋਜ਼ ਅਸੀਂ ਸ਼ਾਮ ਨੂੰ ਰਜਿਸਟ੍ਰੇਸ਼ਨ ਫਾਰਮ ਭਰਨਾ ਬਹੁਤ ਜ਼ਰੂਰੀ ਹੈ। ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਆਪਣਾ ਫਾਰਮ ਭਰੋ। ਅੱਜ ਸ਼ਾਮ ਨੂੰ ਪੰਜ ਵਜੇ ਤੇ ਰੋਟਾਵੇਟਰ, ਇੱਕ ਰੋਟਾਵੇਟਰ ਕੱਢਿਆ ਜਾਏਗਾ ਤੇ ਪੱਚੀ ਹੋਰ ਇਨਾਮ ਕੱਢੇ ਜਾਣਗੇ। ਤੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੀ ਰਜਿਸਟ੍ਰੇਸ਼ਨ
ਜਗਤਾਰ ਵੀਰਾ ਕਹਿੰਦਾ ਨੇ, ਕਹਿੰਦਾ ਆਪਾਂ ਮੱਕੀ ਚੋਂ ਕਮਾਉਂਦੇ ਨਹੀਂ ਕੁਛ, ਉਹਨੂੰ ਆ ਲੈ ਕੇ ਦੋ।
ਫਾਰਮ ਜਮ੍ਹਾਂ ਕਰਾਓ ਤਾਂ ਜੋ ਤੁਸੀਂ ਵਿੱਚ ਸ਼ਾਮਿਲ ਹੋ ਸਕੋ।
ਹਾਂ, ਦੋਨੇ ਚੀਜ਼ਾਂ ਵੀ ਅਚਾਰ ਪਾ ਕੇ ਤੂੰ ਕਮਾ।
ਅਸੀਂ ਆਪਣੇ ਸਪਾਂਸਰ ਜੀ ਜੀ ਐਗਰੋਟੈਕ, ਸਮੀਖਿਆ ਸਟੀਲ, ਪ੍ਰਾਈਮ ਐਗਰੋ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੈਗਾ ਵਿਚਾਰ।
Thank you.
ਇਹ ਪਤਾ ਨਹੀਂ ਵੀ ਕਿਹੜੀ ਕੰਬਾਈਨ ਆ।
ਵੀਰੇ ਅੰਬਾਲੇ ਦੀ ਕੰਪਨੀ ਆ, ਅੰਬਾਲੇ ਬਣਦਾ ਇਹ ਸਾਰਾ ਕੁਝ। ਲੇਜ਼ਰ ਲੈਵਲ ਆ, ਕੰਬਾਈਨ ਵੀ ਅੰਬਾਲੇ ਬਣਦੀ ਆ, ਰੋਟਾਵੇਟਰ ਬਣਾਉਂਦੇ ਸਾਰਾ। ਨਹੀਂ ਮੈਸੀ ਖਿੱਚੂ ਆਪਣੇ ਵਾਲਾ ਛੋਟਾ। ਹਾਂ, ਇਹ ਕਹਿੰਦੇ ਮਗਰ ਪਾ ਕੇ ਹੱਥ ਨਾਲ ਹੀ ਚਲਾਉਣਾ, ਹੱਥ ਨਾਲ ਹੀ ਦੇਣਾ ਯਾਰ। ਨਾ ਜਮਾਂ ਹੀ ਨਹੀਂ। ਲੈ ਇਹ ਮਿੱਟੀ 'ਚ ਲੱਗਣਾ ਹੀ ਨਹੀਂ। ਕੀ ਪ੍ਰਾਈਸ ਆ ਵੀਰੇ ਇਹਦੀ?
ਇਹਦਾ ਬਾਈ ਜੀ ਇੱਕ ਲੱਖ ਚਾਲੀ ਹਜ਼ਾਰ ਬਾਰਾਂ ਫਿੱਟ ਦਾ ਜੀ।
ਪ੍ਰਾਈਸ ਵੀ ਤਾਂ ਦੇਖ ਲਾ ਕਿੰਨੀ ਲੋਟ ਆ, ਪ੍ਰਾਈਸ ਵੀ ਤਾਂ ਦੇਖ ਲਾ। ਦੂਜਾ ਸੱਤ ਫੁੱਟ ਇੰਨੇ ਦਾ।
ਪ੍ਰਾਈਸ ਵੀ ਬਹੁਤ ਠੀਕ ਰੱਖਿਆ ਹੋਇਆ ਹੈਗਾ ਜੀ।
ਹਾਂ
ਬਾਕੀ ਸਾਡੀ ਗਾਰੰਟੀ ਆ ਜੀ, ਕੋਈ ਵਾਈਬ੍ਰੇਸ਼ਨ ਬਿਲਕੁਲ ਵੀ ਨਹੀਂ ਹੈਗੀ ਸਾਡੇ ਪੀਸ 'ਚ ਜੀ।
ਕਿੱਥੇ ਆ ਵੀਰ ਜੀ ਇਹ ਬਣਦੇ?
ਆਪਣੇ ਸੰਗਰੂਰ ਡਿਸਟ੍ਰਿਕਟ ਪੈ ਜਾਂਦਾ ਵੀਰੇ, ਆਪਣੇ ਸੁਨਾਮ ਦੇ ਲਾਗੇ ਚੀਮੇ ਆ ਗਿਆ ਜੀ, ਮੇਨ ਰੋਡ ਤੇ ਜੀ, ਗ੍ਰਿਡ ਦੇ ਬਿਲਕੁਲ ਸਾਹਮਣੇ ਆ ਜੀ।
ਚੀਮਾ ਮੰਡੀ ਹੈ,
ਹਾਂ, ਚੀਮਾ ਮੰਡੀ, ਬਾਬੇ ਆਤਰ ਸਿੰਘ ਵਾਲੇ ਕਿੱਥੇ ਚੀਮਾ ਮੰਡੀ।
ਪਟਿਆਲਾ ਤੋਂ ਬਠਿੰਡਾ ਰੋਡ ਤੇ ਹੈ ਜੀ ਆਪਣੀ।
ਠੀਕ ਹੈ ਵੀਰੇ।
ਜਰੂਰ ਵਿਜ਼ਿਟ ਕਰਿਓ ਜੀ। ਹਾਂ, ਬਾਕੀ
ਆ ਢਾਈ ਲੱਖ ਦੀਆਂ ਤਵੀਆਂ ਨੇ ਜੀ, ਸੋਲਾਂ।
ਉਹ ਕਿੰਨੀਆਂ ਨੇ ਉਹਨਾਂ ਦੇ ਪੁੱਛ ਲਓ।
ਨਹੀਂ ਲੈਣੀ ਆ, ਲੈਣੀ ਆ, ਲੈਣੀ।
ਨਹੀਂ ਲੈਣੀ। ਹਾਂ
ਮੈਨੂੰ ਕਹਿੰਦਾ ਆਹੋ ਚਾਹ ਦਾ ਪੀ ਲਓ।
ਆਪਣੇ ਸਪਾਂਸਰ ਜੀ ਜੀ ਐਗਰੋ।
ਇਹ ਆ ਲੁਧਿਆਣਾ।
ਆਹ ਬਾਰਾਂ ਲੱਖ ਦੀ ਕਹਿੰਦੇ ਆ। ਜਿਹੜੀ ਉਹਦੇ ਕਬੋਟਾ ਦੀ ਆ, ਉਹ ਮੇਲਾ ਚੌਦਾਂ ਦੀ ਆ ਨਾ।
ਆ ਜਿਹੜੀਆਂ ਬੇਲਾਂ ਵੱਢੀਆਂ ਇਹਦੇ ਨਾਲ ਹੀ ਆ ਖੇਤ।
ਸੋਹਣਾ ਲੱਗਦਾ ਮੈਸੀ ਹੈ ਨਾ, ਵੱਡਾ ਬਣ ਗਿਆ ਹਿੱਸਾ ਵਧੀਆ।
ਹਾਂਜੀ।
ਅਰੇਂਜਮੈਂਟ ਬਹੁਤ ਵਧੀਆ ਯਾਰ ਵੀਰੇ। ਹਾਂ ਸਹੀ ਗੱਲ ਆ, ਵੀ ਐਂ ਲੱਗਦੇ ਵੀ ਅਰੇਂਜਮੈਂਟ ਦਾ ਤਾਂ ਨਾ ਅੱਡ ਹੀ ਸਵਾਦ ਆ ਕਿ ਕਿੰਨਾ ਵਧੀਆ ਅਰੇਂਜਮੈਂਟ ਕਰਿਆ। ਆਪਣੇ ਯੂਨੀਵਰਸਿਟੀ ਵਾਲੇ ਦੇ ਲੋ ਐਂ ਜਮਾ ਨਹੀਂ ਕਰ ਸਕਦੇ। ਆਪਾਂ ਵੀ ਰੀਪਰ ਲਵਾਂਗੇ ਐਤਕੀ ਨਵਾਂ, ਦੱਸਿਓ ਕਿਹੜੀ ਕੰਪਨੀ ਦਾ ਵਧੀਆ ਹੋਊਗਾ।
ਵਿਜੇਤਾ ਦਾ ਹੋਣਾ ਲਾਜ਼ਮੀ ਹੈ। ਇਨਾਮ ਨਿਕਲਣ ਦੀ ਸੂਰਤ ਵਿੱਚ ਵਿਜੇਤਾ ਦਾ ਐਗਜ਼ੀਬਿਸ਼ਨ ਗਰਾਊਂਡ ਤੇ ਹੋਣਾ ਲਾਜ਼ਮੀ ਹੈ। ਤੁਹਾਡੀ ਨਾਮੌਜੂਦਗੀ ਵਿੱਚ ਕੂਪਨ ਰੱਦ ਕਰ ਦਿੱਤਾ
ਟੀ ਆਰ ਬਹਿਰੰਗਾਂ ਵਾਲੇ। ਬਹੁਤ ਵਧੀਆ ਅਰੇਂਜਮੈਂਟ ਆ ਯਾਰ, ਵੀ ਜੇ ਇਹੀ ਚੀਜ਼ਾਂ ਯੂਨੀਵਰਸਿਟੀ ਵਾਲੇ ਕਰਿਆ ਕਰਨ ਤਾਂ ਕਿੰਨਾ ਉਹਨਾਂ ਦਾ ਨਾਂ ਹੋਵੇ ਹਨਾ, ਕਿੰਨੇ ਰੁਪਈਏ ਕਮਾਉਂਦੇ ਆ। ਸਰਕਾਰੀ ਚੀਜ਼ਾਂ, ਸਰਕਾਰੀ ਨੂੰ ਇਹ ਤਾਂ ਦੇਖਣੀਆਂ ਚਾਹੀਦੀਆਂ ਕਿ ਕਿੰਨੇ ਵਧੀਆ, ਦੇਖੋ ਵੀ ਇੱਥੇ ਆ ਕੇ ਦੇਖਣ ਵੀ ਕਿੰਨੇ ਵਧੀਆ ਮੇਲੇ ਲੱਗਦੇ ਆ ਹਨਾ, ਕਿ ਕਿੰਨਾ ਵਧੀਆ ਅਰੇਂਜਮੈਂਟ ਕੀਤਾ ਹੋਇਆ। ਇਹ ਜਿਹੇ ਮੇਲਿਆਂ ਤੋਂ ਨਾ ਸਿੱਖਣਾ ਚਾਹੀਦਾ ਸਰਕਾਰਾਂ ਨੂੰ ਕੁਛ, ਕਿ ਇੰਨੀਆਂ ਵਧੀਆ ਦੇਖ ਲਓ ਲਾ ਰਹੇ ਆ ਹਨਾ, ਕਿ ਇੰਨੇ ਵਧੀਆ ਮੇਲੇ ਲੱਗੇ ਹੋਏ ਆ, ਇੰਨੀ ਵਧੀਆ ਅਰੇਂਜਮੈਂਟ ਆ ਸਾਰਾ ਕੁਛ ਹਨਾ। ਨਾਲੇ ਜਿਹੜੇ ਫਿਰ ਰਹੇ ਆ ਦੇਖੋ ਕਿੰਨੀ ਵਧੀਆ, ਉਹਨਾਂ ਨੂੰ ਕੋਈ ਔਖ ਨਹੀਂ ਕੋਈ ਵੀ ਚੀਜ਼ ਦੀ। ਲਓ ਵੀ ਵੀਰੇ ਹੋ ਗਿਆ ਐਂਡ, ਪਰ ਅਰੇਂਜਮੈਂਟ ਬਹੁਤ ਵਧੀਆ ਮੇਲਿਆਂ ਦਾ। ਕੀ ਨਾਮ ਸੀਗਾ? ਹਾਂਜੀ, ਅੱਜ ਨਾ ਮੇਲੇ ਤੇ ਗਏ ਸੀਗੇ ਯਾਰ, ਬਹੁਤ ਵਧੀਆ ਅਰੇਂਜਮੈਂਟ ਸੀਗਾ ਹਨਾ, ਕਿ ਇੰਨਾ ਚੰਗਾ ਲੱਗਦਾ ਸੀ ਨਾ ਦੇਖ ਕੇ, ਕੋਈ ਗੰਦਗੀ ਨਹੀਂ, ਕੋਈ ਐਨ ਫਰਸ਼ ਤੇ ਮੈਟ ਵਿਛੇ ਹੋਏ, ਜਿਵੇਂ ਮਰਜ਼ੀ ਫਿਰੀ ਚੱਲੋ ਹਨਾ। ਚਲੋ ਠੀਕ ਆ, ਜਿਹੜੇ ਬਾਹਰ ਸੀ ਉੱਥੇ ਠੰਡ ਦਾ ਅਹਿਸਾਸ ਅੱਜ ਚਲੋ ਫੇਰ ਵੀ ਠੰਡ ਘਟ ਗਈ, ਕੱਲ ਕਹਿੰਦੇ ਬਹੁਤ ਜ਼ਿਆਦਾ ਠੰਡ ਸੀ ਤੇ ਪਰ ਯਾਰ ਦੇਖ ਲਓ ਵੀ ਕਿੰਨਾ ਕਿੰਨੀ ਵਧੀਆ ਚੀਜ਼ਾਂ ਨੇ ਹਨਾ, ਕਿ ਜੇ ਇਹੀ ਚੀਜ਼ਾਂ ਸਰਕਾਰ ਆਪਦੀਆਂ ਸਿੱਖੇ, ਮੈਂ ਅੱਗੇ ਵੀ ਪਹਿਲਾਂ ਵੀ ਬੋਲਿਆ ਵੀਡੀਓ ਦੇ ਵਿੱਚ ਕਿ ਜੇ ਇਹੀ ਚੀਜ਼ਾਂ ਸਰਕਾਰ ਸਿੱਖੇ ਹਨਾ, ਕਿ ਜਿਵੇਂ ਹੁਣ ਯੂਨੀਵਰਸਿਟੀ ਕਿੱਡਾ ਵੱਡਾ ਨਾਂ ਆ ਯੂਨੀਵਰਸਿਟੀ, ਕਿੱਡੇ ਬਜਟ ਆ ਉਹਨਾਂ ਕੋਲੇ ਹਨਾ ਮੇਲਾ ਲੱਗਣ ਲਈ, ਕਿੱਡੇ ਕਿੱਡੇ ਬਜਟ ਆ ਉਹਨਾਂ ਕੋਲੇ ਮੇਲਾ ਲੱਗਣ ਲਈ, ਯਾਰ ਉਹ ਇਹ ਚੀਜ਼ਾਂ ਕਰ ਨਹੀਂ ਸਕਦੇ? ਇਦੋਂ ਵਧੀਆ ਮੇਲਾ ਲਾ ਸਕਦੇ ਆ। ਯੂਨੀਵਰਸਿਟੀ ਦਾ ਸਮਾਂ ਤੇ ਲੋਕ ਆਉਂਦੇ ਆ, ਚਾਅ ਦੇ ਨਾਲ ਆਉਂਦੇ ਆ, ਇੱਥੇ ਤਾਂ ਸ਼ਾਇਦ ਉਨੇ ਲੋਕ ਨਾ ਵੀ ਪਹੁੰਚਣ ਜਿੰਨੇ ਯੂਨੀਵਰਸਿਟੀ ਪਹੁੰਚਦੇ ਆ, ਠੀਕ ਨੀ? ਕਿੰਨੀਆਂ ਉਹਨਾਂ ਕੋਲੇ ਸਹੂਲਤਾਂ ਨੇ, ਕਿੰਨੇ ਕਿਤੋਂ ਕੋਈ ਪਰਮਿਸ਼ਨਾਂ ਨਹੀਂ ਲੈਣੀਆਂ, ਸਾਰਾ ਉਹਨਾਂ ਦੇ ਹੱਥ ਵੱਸ ਆ ਹਨਾ। ਤੇ ਕਿਉਂ ਨਹੀਂ ਪਤਾ ਨਹੀਂ, ਸਮਝ ਨਹੀਂ ਆਉਂਦੀ ਵੀ ਕਿਉਂ ਨਹੀਂ ਮੇਲੇ ਨੂੰ ਐਤਕੀ ਦੇਖ ਲਓ ਕਿੰਨਾ ਮੇਲੇ ਦੇ ਖੱਜਲ ਖੁਆਰ ਹੋਇਆ ਲੋਕ ਗਾਰੇ ਦੇ ਵਿੱਚ ਹਨਾ। ਹਰੇਕ ਸਾਲ ਐਵੇਂ ਹੀ ਹੁੰਦਾ ਮੇਲਾ, ਕੀ ਕਾਹਦਾ ਮੇਲਾ ਹੋ ਗਿਆ ਫਿਰ ਦੇਖ ਲਓ ਯੂਨੀਵਰਸਿਟੀ ਦਾ ਹਨਾ। ਕਿ ਦੇਖੋ ਇਹੋ ਜਿਹੀਆਂ ਚੀਜ਼ਾਂ ਇੱਥੇ ਆਉਣਾ ਚਾਹੀਦਾ ਮੇਲਿਆਂ ਤੇ, ਇਹੋ ਜਿਹੀਆਂ ਮੇਲਿਆਂ ਤੇ ਦੇਖਣ ਲੋਕਾਂ ਨੂੰ ਵੀ ਹਾਂ ਵੀ ਯੂਨੀਵਰਸਿਟੀ ਵਾਲਿਆਂ ਨੂੰ, ਜਿਹੜੇ ਉਹਨਾਂ ਦੇ ਡਾਕਟਰ ਆ, ਕਿ ਹਾਂ ਵੀ ਅਸੀਂ ਵੀ ਦੇਖੀਏ ਕਿਹੋ ਜਿਹਾ ਮੇਲਾ, ਤੇ ਦੇਖਣ ਆ ਕੇ ਵੀ ਕਿੰਨਾ ਵਧੀਆ ਲੱਗਦਾ ਵਾ ਹਨਾ। ਤੇ ਬਸ ਇਹੋ ਜਿਹੀਆਂ ਸਹੂਲਤਾਂ ਤੋਂ ਬੰਦੇ ਪਿੱਛੇ ਰਹਿ ਜਾਂਦੇ ਆ ਤੇ ਫਿਰ ਦੇਖਦੇ ਆ ਤਾਹਾਂ ਠਾਹਾਂ ਨੂੰ। ਤੇ ਬਸ ਆਪਣੇ ਸਰਕਾਰਾਂ ਨੇ ਕੁਝ ਨਹੀਂ ਕਰਨਾ ਹੁੰਦਾ, ਬਸ ਰੋਕਾਂ ਲਾਈ ਜਾਣੀਆਂ ਜਿਹੜੀਆਂ ਚੀਜ਼ਾਂ ਤੇ। ਤੇ ਬਸ ਆ ਬਹੁਤ ਵਧੀਆ ਲੱਗਿਆ ਨਾ ਮੇਲਾ, ਇੰਨੇ ਇੰਨੇ ਜਾਣੇ ਜਾਣੀ ਕਿ ਇੰਨੀਆਂ ਮਸ਼ੀਨਰੀ ਪਹੁੰਚੀ ਹੋਈ ਆ, ਨਿੱਕੇ ਨਿੱਕੇ ਪਾਰਟ ਵਾਲੀਆਂ ਚੀਜ਼ਾਂ ਪਹੁੰਚੀਆਂ ਹੋਈਆਂ, ਬੈਰਿੰਗ ਹੋਰ ਪਰ ਗਿਣਤੀ ਨਹੀਂ ਯਾਰ, ਇੰਨਾ ਕੁਝ ਸਮਾਨ ਪਹੁੰਚਿਆ ਹੋਇਆ। ਇੰਨੇ ਵੱਡੇ ਲੈਵਲ ਦਾ ਮੇਲਾ ਵਾ, ਬਹੁਤ ਜ਼ਿਆਦਾ ਵੱਡੇ ਲੈਵਲ ਦਾ ਮੇਲਾ ਸੀ। ਬਹੁਤ ਕੁਝ ਸੀਗਾ ਯਾਰ, ਬਹੁਤ ਜ਼ਿਆਦਾ ਕੁਝ ਸੀਗਾ, ਤੇ ਥੋੜਾ ਨਹੀਂ ਬਹੁਤ ਜ਼ਿਆਦਾ ਕੁਝ ਸੀ ਦੇਖਣ ਨੂੰ, ਬਹੁਤ ਜ਼ਿਆਦਾ ਸੀਗਾ। ਦੇਖ ਸਕਦੇ ਹੋ ਵੀਰੇ, ਜੇ ਤੁਸੀਂ ਕੱਲ ਨੂੰ ਜਾਓਗੇ ਤਾਂ ਦੇਖੋ ਵੀਰੇ ਜਰੂਰ। ਜਿਹੜੇ ਚਲੋ ਦੂਰ ਦੇ ਉਹ ਤਾਂ ਵੀਰ ਨਹੀਂ ਆ ਪਾਉਂਦੇ, ਪਰ ਜਿਹੜੇ ਨੇੜੇ ਦੇ ਆ ਵੀਰੇ ਜਰੂਰ ਜਾ ਕੇ ਦੇਖੋ। ਚਲੋ ਆਪਾਂ ਇਉਂ ਹੁੰਦਾ ਕਿ ਹਰ ਇੱਕ ਚੀਜ਼ ਜ਼ਰੂਰੀ ਤਾਂ ਨਹੀਂ ਵੀ ਆਪਾਂ ਲੈਣੀ ਹੁੰਦੀ ਆ, ਕਿ ਆਪਾਂ ਸਿਰਫ ਇੱਕ ਦੇਖਣ ਦੇ ਤੌਰ ਤੇ ਵੀ ਜਾ ਸਕਦੇ ਆ ਵੀਰੇ, ਕਿ ਦੇਖੀਏ ਉਹਨੂੰ ਯਾਰ ਜਾ ਕੇ, ਦੇਖਣਾ ਚਾਹੀਦਾ। ਮੈਂ ਕਹਿੰਦਾ ਜ਼ਰੂਰ ਜਾ ਕੇ ਦੇਖੋ ਵੀਰ ਬਣੇ।